ਇਹ ਗੰਦਾ ਸਿਸਟਮ ਹੈ। ਸਰਕਾਰਾਂ ਪਹਿਲਾਂ ਕਿਵੇਂ ਨੌਜਵਾਨਾਂ ਨੂੰ ਵਰਤਦੀਆਂ ਨੇ, ਕਿਵੇਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਉਹਨਾਂ ਨੂੰ ਪ੍ਰਧਾਨਗੀਆਂ ਦਿੰਦੀਆਂ, ਉਹਨਾਂ ਦੇ ਫਿਰ ਉਹਨਾਂ ਨੂੰ ਆਪਣੇ ਚੋਣਾਂ ਦੇ ਵਿੱਚ ਵਰਤਦੀਆਂ ਮੁੰਡਿਆਂ ਨੂੰ ਨਾਲ ਜਾ ਕੇ।
ਅੱਜ ਫਿਰ ਦੋ ਨੌਜਵਾਨ ਜਿਹੜਾ ਸਿਸਟਮ ਦੀ ਭੇਟ ਚੜ੍ਹ ਚੁੱਕੇ ਆ। ਸਿਸਟਮ ਨੇ ਉਹਨਾਂ ਨੂੰ ਮਾਰ ਮੁਕਾ ਦਿੱਤਾ। ਇੱਕ ਨੌਜਵਾਨ ਦਾ ਜਿਹੜਾ, ਵੈਸੇ ਦੋ ਐਨਕਾਊਂਟਰ ਹੋਏ ਆ ਤੇ ਦੋਨਾਂ ਥਾਵਾਂ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤੇ ਪਰ ਇੱਕ ਐਨਕਾਊਂਟਰ ਆ ਜਿਹੜਾ ਉਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਨੌਜਵਾਨ ਨੂੰ ਜਿਹੜਾ ਮਾਰ ਮੁਕਾਤਾ। 32 ਸਾਲ ਦਾ ਨੌਜਵਾਨ ਆ, ਜਿਹਨੂੰ ਕਹਿੰਦੇ ਕਿ ਗੈਂਗਸਟਰ ਸੀ, ਜਿਹਦੇ ਕੋਲੇ ਕਹਿੰਦੇ ਅਸਲਾ ਸੀ, ਜਿਹੜਾ ਜ਼ਮਾਨਤ ਤੇ ਆਇਆ ਹੋਇਆ ਸੀ। ਪਰ ਪੁਲਿਸ ਦਾ ਦਾਅਵਾ ਗਾ ਇਹ ਕਿ ਅਸੀਂ ਜੀ ਉਹਨੂੰ ਫੜ ਕੇ ਉਹਨੂੰ ਲਿਜਾਣ ਲੱਗੇ, ਉਹਦਾ ਪਿੱਛਾ ਕੀਤਾ, ਉਹਨੇ ਸਾਡੇ ਤੇ ਗੋਲੀਆਂ ਚਲਾਤੀਆਂ ਤੇ ਅਸੀਂ ਜਿਹੜਾ ਉਹਦਾ ਐਨਕਾਊਂਟਰ ਕਰ ਦਿੱਤਾ ਤੇ ਉਹਨੂੰ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤੇ ਉੱਥੇ ਜਾ ਕੇ ਦਮ ਤੋੜ ਗਿਆ। ਜਾਣੀ ਕਿ ਮੈਂ ਕਹੂੰਗਾ ਇਹ ਸਿਸਟਮ ਦੀ ਭੇਟ ਚੜ੍ਹਿਆ ਨੌਜਵਾਨ ਆ, ਫੇਕ ਐਨਕਾਊਂਟਰ ਹੋਇਆ। ਮੈਂ ਕਹਿੰਦਾ 101 ਜਿਹੜਾ ਪਰਸੈਂਟ ਆ ਫੇਕ ਐਨਕਾਊਂਟਰ ਹੁੰਦੇ ਆ। ਪੰਜਾਬ ਦੇ ਵਿੱਚ ਅਸਲੀ ਐਨਕਾਊਂਟਰ ਕੋਈ ਨਹੀਂ ਹੁੰਦਾ। ਪੁਲਿਸ ਵੱਲੋਂ ਬਹੁਤੇ ਨੌਜਵਾਨਾਂ ਨੂੰ ਫੜ ਕੇ ਮਾਰਿਆ ਜਾ ਰਿਹਾ। ਅੱਜ ਜੇ ਕਹਿਣਾ ਤੇ ਇਹ ਗੱਲ ਫਿਰ ਭਾਂਬੜ ਮੱਚ ਕੇ ਬਣ ਜਾਂਦੀਆਂ ਨੇ ਗੱਲਾਂ। ਇਹ ਜਿਹੜਾ 1990-92 ਦਹਾਕੇ ਵਿੱਚ ਵੇਖਿਆ ਕਿ ਨੌਜਵਾਨਾਂ ਨੇ ਆਪਣਾ ਘਰ-ਬਾਰ ਪਰਿਵਾਰ ਛੱਡਿਆ ਕਿ ਪੁਲਿਸ ਉਹਨਾਂ ਨੂੰ ਰੋਜ਼ ਤੰਗ ਕਰਦੀ ਸੀ, ਤਾਂ ਅੱਕ ਕੇ ਉਹ ਉਸ ਰਾਹ ਵੱਲ ਪਏ। ਉਹ ਖਾੜਕੂਵਾਦ ਕਹਿ ਦਈਏ ਚਾਹੇ ਉਹ ਅੱਤਵਾਦ ਕਹਿ ਦਈਏ। ਅੱਜ ਉਹੀ ਹਾਲ ਆ ਜਿਹੜਾ ਸਰਕਾਰਾਂ ਦਾ, ਜਿਹੜਾ ਅੱਜ ਗੁੰਡਾ ਤੰਤਰ ਆ ਜਿਹੜਾ ਕਿ ਅੱਜ ਨੌਜਵਾਨਾਂ ਨੂੰ ਜਿਹੜਾ ਕਿ ਗੋਲੀਆਂ ਦੇ ਨਾਲ ਮੁਕਾ ਰਿਹਾ। ਅਸੀਂ ਨਹੀਂ ਕਹਿੰਦੇ ਕਿ ਇੱਥੇ ਭਾਈ ਗੈਂਗਸਟਰਵਾਦ ਹੋਣਾ ਚਾਹੀਦਾ, ਪਰ ਬਣਾਏ ਕਿਹਨੇ ਇਹ? ਇਹ ਪੈਦਾ ਕਿਹਨੇ ਕੀਤੀ ਆ? ਜੜ੍ਹ ਕਿਹਨੇ ਲਾਈ ਆ? ਜਾਂ ਫਿਰ ਆਪਾਂ ਕਹਿ ਦਈਏ ਕਿ ਅੱਕ ਕੇ ਨੌਜਵਾਨ ਕਿਉਂ ਇਹ ਰਾਹ ਪਏ ਆ? ਪਤਾ ਉਹਨਾਂ ਨੂੰ ਵੀ ਕਿ ਸਾਡਾ ਵੀ ਹਾਸਲ ਜਿਹੜਾ ਇਹ ਗੋਲੀ ਦਾ ਹੋਣਾਗਾ, ਪਰ ਕਿਉਂ ਜਿਹੜਾ ਮਾਰ ਮਰਾਈ ਪੰਜਾਬ ਦੇ ਵਿੱਚ, ਚਾਹੇ ਕਿਸੇ ਦੇ ਨੌਜਵਾਨਾਂ ਨੂੰ ਮਾਰਦੇ ਆ, ਚਾਹੇ ਇੱਧਰ ਮਾਰਦੇ ਆ, ਚਾਹੇ ਉੱਧਰ ਮਾਰਦੇ ਆ।
ਇਹ ਗੰਦਾ ਸਿਸਟਮ ਹੈ। ਸਰਕਾਰਾਂ ਪਹਿਲਾਂ ਕਿਵੇਂ ਨੌਜਵਾਨਾਂ ਨੂੰ ਵਰਤਦੀਆਂ ਨੇ, ਕਿਵੇਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਉਹਨਾਂ ਨੂੰ ਪ੍ਰਧਾਨਗੀਆਂ ਦਿੰਦੀਆਂ, ਉਹਨਾਂ ਦੇ ਫਿਰ ਉਹਨਾਂ ਨੂੰ ਆਪਣੇ ਚੋਣਾਂ ਦੇ ਵਿੱਚ ਵਰਤਦੀਆਂ ਮੁੰਡਿਆਂ ਨੂੰ ਨਾਲ ਜਾ ਕੇ ਕਿ ਤੁਸੀਂ ਪ੍ਰਧਾਨ ਬਣੋ, ਤੁਸੀਂ ਚੋਣਾਂ ਲੜੋ, ਫਿਰ ਉਹਨਾਂ ਨੂੰ ਆਪਣੇ ਤੌਰ ਦੇ ਵਿੱਚ ਸਿਆਸਤ ਦੇ ਵਿੱਚ ਲਿਆਉਂਦੀਆਂ। ਉੱਥੋਂ ਕੰਮ ਸ਼ੁਰੂ ਹੁੰਦਾ, ਉੱਥੋਂ ਦੁਸ਼ਮਣਬਾਜ਼ੀ ਜਿਹੜੀ ਪੈਦਾ ਹੁੰਦੀ ਆ ਤੇ ਫਿਰ ਜਿਹੜੀ ਅੱਗ ਆ ਉਹ ਹੌਲੀ ਹੌਲੀ ਭਖਦੀ ਭਖਦੀ ਆ ਜਿਹੜੀ ਕਿ ਸਿਖਰਾਂ ਤੇ ਆ ਪਹੁੰਚਦੀ ਆ। ਕਿਤੇ ਬੂਥ ਕੈਪਚਰ ਕਰਨੇ, ਬੜੇ ਨੌਜਵਾਨਾਂ ਨੇ ਨਾਂ ਵੀ ਲਿੱਤਾ ਤੇ ਮਲੂਕੇ ਤੱਕ ਦਾ ਨਾਂ ਲਿੱਤਾ ਅਕਾਲੀ ਦਲ ਦਾ, ਜਿਹੜਾ ਕਿ ਖਸਮ ਖਾਸ ਸੀ, ਕਦੇ ਭਾਜਪਾ ਦੇ ਵਿੱਚ ਵਗ ਜਾਂਦਾ, ਕਦੇ ਅਕਾਲੀ ਵਿੱਚ ਵਗ ਜਾਂਦਾ। ਚਲੋ ਜਿੱਥੇ ਮਰਜ਼ੀ ਜਾਵੇ, ਪਰ ਲੱਖੇ ਸਿਧਾਣੇ ਨੇ ਇਹ ਗੱਲ ਕਹੀ ਸੀ ਕਿ ਸਾਡੇ ਬੂਥਾਂ ਤੇ ਅਸੀਂ ਕਬਜ਼ਾ ਜਿਹੜਾ ਕੈਪਚਰ ਕਰਦੇ ਸੀ, ਇਹ ਜਿਹੜਾ ਕਿ ਮਲੂਕੇ ਦੀ ਦੇਣ ਆ ਸਾਨੂੰ ਪੈਦਾਵਾਰ ਜਿਹੜਾ ਕਰਨ ਵਾਸਤੇ। ਬੜੇ ਨੌਜਵਾਨ ਆ, ਕਾਲਾ ਧਨੌਲਾ ਗਾ, ਜਿਹਦਾ ਐਨਕਾਊਂਟਰ ਕੀਤਾ ਪਿਛਲੇ ਸਾਲ ਜਿਹੜਾ, ਜਿਹੜਾ ਕਿ ਆਪਣਾ ਸਾਰਾ ਕੁਝ ਸੜ ਚੁੱਕਿਆ ਸੀ ਦੱਸਿਆ ਜਾ ਰਿਹਾ। ਪਰ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਕਾਂਗਰਸ ਦੇ ਵੱਡੇ ਆਗੂ ਤੇ ਸਵਾਲ ਖੜੇ ਹੁੰਦੇ ਆ ਕਿ ਉਹਨੇ ਉਹ ਕਾਲੇ ਧਨੌਲੇ ਨੂੰ ਜਿਹੜਾ ਕੁਝ ਰੁਪਈਆਂ ਦੇ ਲੈਣ ਦੇਣ ਦੇ ਬਹਾਨੇ ਦੇ ਵਿੱਚ ਮਾਰ ਮੁਕਾਇਆ। ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਬਹੁਤੇ ਸਾਰੇ ਐਨਕਾਊਂਟਰ ਹੁੰਦੇ ਆ, ਨੌਜਵਾਨਾਂ ਨੂੰ ਮਾਰਿਆ ਜਾਂਦਾ। ਮੈਂ ਪਹਿਲਾਂ ਵੀ ਇਹ ਗੱਲ ਕਰਦਾ, ਜੇਕਰ ਉਧਰੋਂ ਗੋਲੀ ਆਉਂਦੀ ਆ ਤਾਂ ਉਹ ਵੀ ਪੰਜਾਬੀ ਮਰਦਾ, ਇਧਰੋਂ ਗੋਲੀ ਜਾਂਦੀ ਆ ਉਹ ਵੀ ਪੰਜਾਬੀ ਮਰਦਾ। ਹਮੇਸ਼ਾ ਨੁਕਸਾਨ ਪੰਜਾਬ ਦਾ ਹੁੰਦਾ, ਹਮੇਸ਼ਾ ਪੰਜਾਬ ਦੀ ਬਰਬਾਦੀ ਹੁੰਦੀ ਆ। ਬਾਹਰਲੇ ਤੇ ਦਿੱਲੀ ਵਾਲੇ ਆ ਕੇ ਸਿਆਸਤਾਂ ਕਰਦੇ ਆ, ਉਹਨਾਂ ਦਾ ਕੁਝ ਨਹੀਂ ਜਾਣਾ। ਭਰਾਵੋ, ਆਪਣੇ ਪੁੱਤਾਂ ਨੂੰ, ਆਪਣੇ ਪੁਲਿਸ ਨੂੰ ਸਾਨੂੰ ਸੋਚਣਾ ਚਾਹੀਦਾ ਕਿ ਕਿਸੇ ਦੇ ਪਿੱਛੇ ਲੱਗ ਕੇ ਸਾਨੂੰ ਇੱਕ ਫੀਤੀਆਂ ਲਵਾਉਣ ਦੇ ਚਾਅ ਦੇ ਖਾਤਰ ਅਸੀਂ ਨੌਜਵਾਨਾਂ ਨੂੰ ਧੜਾ ਧੜ ਮਾਰ ਰਹੇ ਆ। ਜਿਸ ਤਰ੍ਹਾਂ ਸੀਬੀਆਈ ਵੱਲੋਂ ਜਿਸ ਤਰ੍ਹਾਂ ਹੁਣ ਕੇਸ ਖੋਲ੍ਹੇ ਗਏ ਆ, ਆਉਂਦੇ ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੇਸ ਵੀ ਖੁੱਲਣਗੇ ਜੋ ਅੱਜ ਸਰਕਾਰ ਦੇ ਹੁੰਦੇ ਐਨਕਾਊਂਟਰ ਹੋ ਰਹੇ ਆ। ਇਹ ਪੈਦਾ ਮੈਂ ਤੁਹਾਨੂੰ ਉੱਥੇ ਹੀ ਗੱਲ ਆਉਂਦੀ ਆ ਕਿ ਇਸ ਸਿਸਟਮ ਨੇ ਪੈਦਾ ਕੀਤੇ, ਇਸ ਗੰਦੀਆਂ ਸਰਕਾਰਾਂ ਨੇ ਪੈਦਾ ਕੀਤੇ। ਤੇ ਉਹ ਨੌਜਵਾਨ ਆ ਜਿਹੜੇ ਕਹਿੰਦੇ ਕਿ ਅਸੀਂ ਵਾਪਸ ਮੁੜਨਾ ਚਾਹੁੰਦੇ ਆ, ਪਰ ਕਹਿੰਦੇ ਨਹੀਂ, ਵਾਪਸ ਨਹੀਂ ਤੁਹਾਨੂੰ ਮੁੜਨ ਦਿੰਦੇ। ਇਹ ਹਾਲਾਤ ਹੋ ਰਹੇ ਆ ਅੱਜ ਪੰਜਾਬ ਦੇ। ਪੰਜਾਬ ਦੇ ਵਿੱਚ ਰੋਜ਼ ਗੋਲੀਬਾਰੀ, ਰੋਜ਼ ਐਨਕਾਊਂਟਰ ਹੋ ਰਹੇ ਆ ਤੇ ਰੋਜ਼ ਜਿਹੜਾ ਧੜਾ ਧੜ ਕਹਿ ਦਿੰਦੇ ਆ ਜੀ ਅੱਜ ਫਲਾਨੇ ਗੈਂਗਸਟਰ ਨੇ ਮਾਰ ਦਿੱਤਾ, ਅੱਜ ਧਮਕੇ ਨੇ ਮਾਰ ਦਿੱਤਾ। ਇਹ ਨੌਜਵਾਨ ਕੌਣ ਨੇ? ਇਹ ਕੋਈ ਬਾਹਰੋਂ ਥੋੜ੍ਹੀ ਆਏ ਆ, ਕੋਈ ਪਾਕਿਸਤਾਨ ਜਾਂ ਕੋਈ ਨੇਪਾਲ ਕਿੰਨੇ ਥੋੜ੍ਹੀ ਆਏ ਆ, ਇਹ ਪੰਜਾਬ ਦੇ ਨੌਜਵਾਨ ਨੇ। ਇਹ ਕਿੱਥੇ ਰਹਿੰਦੇ ਆ? ਕਿਉਂ ਜਿਹੜਾ ਕਿ ਇਹਦੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਇਹ ਅਸਲਾ ਕਿੱਥੋਂ ਆਇਆ? ਕਿਹਨੇ ਮਜਬੂਰ ਕੀਤਾ? ਕਿਉਂ ਇੱਕ ਦੂਜੇ ਦੇ ਦੁਸ਼ਮਣ ਬਣੇ? ਬੜੇ ਸੋਚਣ ਤੇ ਸਮਝਣ ਵਾਲੀ ਗੱਲ ਆ। ਦੂਸਰੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ MP ਨੇ, 4 ਲੱਖ ਲੋਕਾਂ ਨੇ ਵੋਟਾਂ ਪਾਈਆਂ, 2 ਲੱਖ ਵੋਟਾਂ ਦੇ ਨਾਲ ਜਿੱਤੇ ਆ। ਪਰ ਸਾਡੇ ਇਸ ਸਿਸਟਮ ਦਾ ਕਹਿ ਲਈਏ ਜਾਂ ਆਪਾਂ ਰਾਜਨੀਤਿਕ ਦੀ ਨਹੀਂ ਜੇ ਆਪਾਂ ਗੱਲ ਕਰ ਲਈਏ ਤੇ ਇੱਕ ਉਹਦੇ ਉੱਪਰ ਕਿ ਇਹ ਠੱਪਾ ਲਾਇਆ ਗਿਆ ਜੇ ਇਹ ਖਾਲਿਸਤਾਨ ਦੀ ਗੱਲ ਕਰਦਾ। ਇੱਥੇ ਸਿਮਰਨਜੀਤ ਸਿੰਘ ਮਾਨ ਸਰੇਆਮ ਗੱਲ ਕਰਦਾ, ਉਹਨੂੰ ਫੜ ਕੇ ਵਿਖਾਓ। ਹੋਰ ਕਿੰਨੀਆਂ ਜਿਹੜੀਆਂ ਜਥੇਬੰਦੀਆਂ ਨੇ, ਦਲ ਖਾਲਸਾ ਗਏ, ਕਿੰਨੇ ਜਥੇਬੰਦੀਆਂ ਖਾਲਿਸਤਾਨ ਦੀ ਗੱਲ ਕਰਦੇ ਆ। ਪਰ ਇੱਕ ਇਹਨਾਂ ਨੂੰ ਲੱਗਦਾਗਾ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ ਤੇ ਸਾਡੀ ਸਰਕਾਰ ਦਾ ਕੀ ਬਣੂਗਾ, ਸਾਡੀਆਂ ਚੂਲਾਂ ਹਿੱਲ ਜਾਣੀਆਂ, ਸਾਡੀ ਕੁਰਸੀ ਹਿੱਲ ਜਾਣੀ ਆ। ਡਰ ਭਰਾਵੋ ਇਹਨਾਂ ਨੂੰ ਕੁਰਸੀ ਦਾ, ਕਿਤੇ ਕੁਰਸੀ ਦੇ ਡਰ ਤੋਂ ਮਾਰ ਦਿੰਦੇ ਆ, ਕਿਤੇ ਦੀਪ ਸਿੱਧੂ ਵਰਗੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰ ਦਿੰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਸਿੱਟਣ ਵਾਲੀ ਸਰਕਾਰ ਕੌਣ ਆ?
ਅਮਿਤ ਸ਼ਾਹ ਤੇ ਪੰਜਾਬ ਸਰਕਾਰ ਨੇ ਰਲ ਕੇ ਜਿਹੜਾ ਉਹਦੇ ਉੱਪਰ ਜੋ ਕੇਸ ਮੜ੍ਹੇ ਆ, ਤੇ ਜਿਹੜੇ ਕਿ ਕੁਝ ਉਹ ਲੋਕ ਅਖੌਤੀ ਲੋਕ ਆ ਜਿਨ੍ਹਾਂ ਦੇ ਬਾਣੇ ਪਾਏ ਆ, ਉਹਨਾਂ ਨੂੰ ਬੁੱਧੂ ਬਣਾ ਕੇ ਕਹਿ ਲਈਏ ਜਾਂ ਉਹਨਾਂ ਨੂੰ ਇਹ ਕਹਿ ਲਈਏ ਕਿ ਚਾਰ ਛਿੱਲੜਾਂ ਦੀ ਖਾਤਰ ਅੱਜ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜ੍ਹੇ ਹੋ ਗਏ ਆ। ਅੱਜ ਕਹਿੰਦੇ ਫਲਾਨੇ ਦੀ ਮਾਤਾ ਉਹ ਕਹਿੰਦੀ ਆ ਕਿ ਮੇਰਾ ਮੁੰਡਾ ਮਰਵਾ ਦਿੱਤਾ, ਅੱਜ ਉਹ ਮਾਤਾ ਵੀ ਏਜੰਸੀ ਦੇ ਧੱਕੇ ਚੜ੍ਹ ਚੁੱਕੀ ਆ। ਇਹ ਤੁਸੀਂ ਲਿਖ ਕੇ ਲੈ ਲਿਓ, ਅੱਜ ਦੀ ਗੱਲ ਸਾਂਭ ਕੇ ਰੱਖ ਲਿਓ, ਆਉਣ ਵਾਲਾ ਸਮਾਂ ਤੁਹਾਨੂੰ ਕਲੀਅਰ ਕਰ ਦੇਵੇਗਾ ਕਿ ਕਿਹੜੀ ਮਾਤਾ ਏਜੰਸੀਆਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਆ। ਤੇ ਜਿਹੜਾ ਕਿ ਸਾਧਨ ਜਿਹੜੀ ਕਿ ਰੁੱਤ ਆ, ਸੈਸ਼ਨ ਜਿਹੜਾ ਸ਼ੁਰੂ ਹੋਣਾਗਾ 1 ਦਸੰਬਰ ਤੋਂ ਲੈ ਕੇ ਜਿਹੜਾ 19 ਦਸੰਬਰ ਤੱਕ 2025 ਦਾ, ਇਹਨੂੰ ਲੈ ਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਆ ਕਿ ਇਸ ਸੈਸ਼ਨ ਦੇ ਵਿੱਚ ਜੋ ਕਿ ਸਰਦ ਰੁੱਤ ਦਾ ਸ਼ੁਰੂ ਹੋਣ ਵਾਲਾ ਗਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਦਿੱਤੀ ਜਾਵੇ। ਉਹ MP ਨੇ ਖਡੂਰ ਸਾਹਿਬ ਤੋਂ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਆ। ਪਰ ਜੇਕਰ ਅੱਜ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੋਰਟਾਂ ਵੱਲੋਂ ਵੀ ਜੇਕਰ ਜਵਾਬ ਦਿੱਤਾ ਜਾਂਦਾ ਤਾਂ ਇਹ ਸਮਝ ਲਿਓ ਕਿ ਕਾਨੂੰਨ ਦਾ ਰਾਖਾ ਤਾਂ ਭਾਈ ਫਿਰ ਰੱਬ ਹੀ ਜਾਣਦਾ। ਲੋਕਤੰਤਰ ਦੀ ਦੁਹਾਈ ਦੇਣ ਵਾਲੀਆਂ ਸਰਕਾਰਾਂ, ਲੋਕਤੰਤਰ ਦੇ ਜ਼ਰੀਏ ਭਾਈ ਅੰਮ੍ਰਿਤਪਾਲ ਸਿੰਘ ਨੇ ਵੋਟਾਂ ਪਾਈਆਂ ਤੇ ਲੋਕਾਂ ਨੇ ਉਹਨਾਂ ਨੂੰ MP ਬਣਾਇਆ। ਕਰੀਬ ਅੱਜ 1.5 ਸਾਲ ਹੋ ਗਿਆ ਤੇ ਅੱਜ ਤੇ ਉਹਨਾਂ ਨੂੰ ਕਿ ਪਰੋਲ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਲੋਕ ਸਭਾ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ। ਜਦੋਂ ਤੁਸੀਂ ਸਾਡੇ ਲੋਕ ਨੌਜਵਾਨਾਂ ਦੇ ਗਲਾ ਘੁੱਟੋਗੇ, ਜਦੋਂ ਤੁਸੀਂ ਨੌਜਵਾਨ ਨੂੰ ਕੋਹ ਕੋਹ ਕੇ ਮਾਰੋਗੇ, ਫਿਰ ਬੰਦਾ ਕੀ ਕਰੂਗਾ? ਅੱਜ ਜੋ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਗੰਦੀਆਂ ਸਿਆਸਤਾਂ ਤੇ ਮੈਂ ਕਹਿੰਦਾ ਕਿ ਉਹ ਗੰਦਾ ਸਿਸਟਮ ਦੀਆਂ ਭੇਟ ਜਿਹੜਾ ਕਿ ਅੱਜ ਹਰ ਇੱਕ ਨੌਜਵਾਨ ਜਿਹੜਾ ਕਿ ਬੁੱਧੀਜੀਵੀ ਆ, ਅੱਜ ਉਹ ਇਹਦੀ ਭੇਟ ਚੜ੍ਹ ਚੁੱਕੀ ਹੈਗਾ। ਅੱਜ ਬੜੇ ਬੜੇ ਖਿਡਾਰੀ ਸਾਡੇ ਕਿ ਜਿਹੜੇ ਕਿ ਬੜੇ ਬੜੇ ਅਹੁਦਿਆਂ ਤੇ ਪਹੁੰਚਣਾ ਸੀ, ਅੱਜ ਇੱਕ ਛੋਟੀ ਛੋਟੀ ਗੋਲੀ ਦੇ ਨਾਲ ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਬੜੇ ਦੁੱਖ ਦੀ ਗੱਲ ਆ। ਤੇ ਇਹ ਤੁਸੀਂ ਵੀਡੀਓ ਵੱਧ ਤੋਂ ਵੱਧ ਜ਼ਰੂਰ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਪਰ ਮੈਨੂੰ ਲੱਗਦਾ ਕਿ ਸੱਚ ਨੂੰ ਬਹੁਤ ਲੋਕਾਂ ਨੇ ਸ਼ੇਅਰ ਨਹੀਂ ਕਰਦਾ ਹੁੰਦਾ, ਸੱਚ ਤੋਂ ਬੜਾ ਡਰ ਲੱਗਦਾ ਹੁੰਦਾ। ਸੱਚ ਤੇ ਕੱਚ ਐ ਚੁੱਭਦਾਗਾ, ਤੀਰਾਂ ਵਾਂਗੂ ਚੁੱਭਦਾਗਾ। ਇਹੀ ਵੀਡੀਓ ਜੇ ਕਦੇ ਕੋਈ ਨੰਗੇਜ ਹੁੰਦੀ ਜਾਂ ਅਸ਼ਲੀਲ ਹੁੰਦੀ ਜਾਂ ਕੁਝ ਹੋਰ ਹੁੰਦੀ, ਤੁਸੀਂ ਬੜਿਆਂ ਨੇ ਸ਼ੇਅਰ ਕਰਨੀ ਸੀ। ਪਰ ਸੱਚ ਨੂੰ ਪਤਾ ਨਹੀਂ ਕੀ ਗੱਲ ਆ, ਤੁਸੀਂ ਜਿਹੜਾ ਕਿ ਸ਼ੇਅਰ ਨਹੀਂ ਕਰਦੇ, ਨਾ ਸੱਚ ਸੁਣਨਾ ਪਸੰਦ ਕਰਦੇ ਹੋ। ਆ ਸਾਡਾ ਕੀ ਲੋਕਾਂ ਦਾ ਇਹ ਹੋ ਗਿਆ ਕਿ ਅਸੀਂ ਫਲਾਨੇ ਦੀ ਪਾਰਟੀ ਦੇ ਬੰਦੇ ਆ, ਅਸੀਂ ਧਮਕੀ ਪਾਰਟੀ ਦੇ ਬੰਦੇ ਆ, ਸਾਡੀ ਪਾਰਟੀ ਦੇ ਖਿਲਾਫ ਕਿਉਂ ਬੋਲਿਆ? ਖਿਲਾਫ ਨਹੀਂ ਬੋਲਦਾ ਕੋਈ ਤੁਹਾਡੀ ਪਾਰਟੀ ਦੇ, ਪਰ ਉਹ ਤੁਹਾਡੀਆਂ ਕਰਤੂਤਾਂ ਜੋ ਤੁਹਾਡੀ ਪਾਰਟੀ ਦੇ ਵਿੱਚ ਰਹਿ ਕੇ ਲੋਕ ਕਰ ਰਹੇ ਆ, ਉਹਦੀਆਂ ਕਰਤੂਤਾਂ ਨੰਗੀਆਂ ਕਰਦੇ ਹਾਂ ਅਸੀਂ।
ਉਹ ਸਿਸਟਮ ਦੀਆਂ ਕਰਤੂਤਾਂ ਨੰਗੀਆਂ ਕਰਦੇ ਆ, ਉਹ ਪੁਲਿਸ ਵਾਲਿਆਂ ਦੀਆਂ ਕਰਤੂਤਾਂ ਨੰਗੀਆਂ ਕਰਦੇ ਆ, ਜਿਹੜੇ ਕਿ ਫੇਕ ਐਨਕਾਊਂਟਰਾਂ ਦੇ ਵਿੱਚ ਨੌਜਵਾਨਾਂ ਨੂੰ ਧੜਾ ਧੜ ਮਾਰ ਰਹੇ ਆ। ਤੇ ਵੀਡੀਓ ਲੱਗਦਾ ਕਿ ਮੈਨੂੰ ਸ਼ੇਅਰ ਨਹੀਂ ਤੁਸੀਂ ਕਰਨਾ, ਫਿਰ ਵੀ ਜਾਗਦੇ ਜ਼ਮੀਰਾਂ ਵਾਲੇ ਜ਼ਰੂਰ ਸ਼ੇਅਰ ਕਰੋਗੇ, ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।